सत्ता के महासंग्राम का चुनावी बिगल बज चुका है। आने वाली चार फरवरी को पंजाब की जनता पंजाब का नया इतिहास रचेगी। सभी राजनीतिक पार्टियां अपनी अपनी जीत का दावा ठोक रही हैं। इस बार पंजाब विधानसभा के चुनाव में तिकोना मुकाबला होने से सभी सियासी पार्टियां पूरा दमखम दिखाएंगी अपनी जीत को सुनिश्चित करने के लिए और वोटरों को लुभाने के लिए बड़े बड़े दावे व वादे करेंगे। सत्ताधारी उम्मीदवार सरकार द्वारा पंजाब में किए गए विकास के मुद्दों पर वोट मांगेंगे। वहीं विपक्ष बेरोजगारी व नशे के मुद्दों को लेकर जनता के बीच जाएंगे। आइए सुनते हैं विपक्ष की जुबानी।
ਧੰਨਵਾਦ ਕਰਦੀ ਹਾਂ ਕੈਪਟਨ ਅਮਰਿੰਦਰ ਸਿੰਘ ਜੀ ਦਾ। ਇਹ ਜਿਹੜੀ ਭਾਵਨਾ ਦਿਲ 'ਚ ਸੀਗੀ ਕਿ ਪਰਮਾਤਮਾ ਮੈਂ ਆਪਣੀ ਜ਼ਿੰਦਗੀ 'ਚ ਅੱਗੇ ਕੀ ਕਰਨਾ ਹੈ, ਸੋ ਇਸ ਤਰ੍ਹਾਂ ਮਨ 'ਚ ਫੀਲਿੰਗਸ ਆਉਂਦੀਆਂ ਸੀ। ਪੰਜਾਬ ਨਾਲ ਆਪਾਂ ਸਾਰਿਆਂ ਨੂੰ ਪਿਆਰ ਹੈ, ਮੈਨੂੰ ਵੀ ਬਹੁਤ ਪਿਆਰ ਮੈਂ ਆਪਣੇ ਅੰਦਰੋਂ ਮਹਿਸੂਸ ਕਰਦੀ ਸੀ, ਕਿਉਂਕਿ ਸ਼ਾਇਦ ਗੀਤ ਪੰਜਾਬੀਆਂ ਲਈ ਗਾਉਂਦੀ ਰਹੀ, ਤੁਹਾਡੇ ਸਾਰਿਆਂ 'ਚ ਵੀਹ ਸਾਲ ਤੋਂ ਵਿਚਰਦੀ ਸੀ ਸੀ। ਸੋ ਇਹ ਮੈਂ ਬਹੁਤ ਧੰਨਵਾਦ ਕਰਦੀ ਹਾਂ, ਪਾਰਟੀ ਨੇ ਮੇਰਾ ਮਾਣ ਵਧਾਇਆ, ਮੇਰੇ ਪਰਿਵਾਰ ਦਾ ਮਾਣ ਵਧਾਇਆ ਅਤੇ ਮੈਨੂੰ ਮੌਕਾ ਦਿੱਤਾ। ਬਿਲਕੁਲ ਲੋੜ ਹੈ ਜੀ। ਮੇਰੇ ਹਿਸਾਬ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਇੰਨੇ, ਜਿਵੇਂ ਅਸੀਂ ਪੰਜਾਬੀ 'ਚ ਕਹਿੰਦੇ ਘੈਂਟ ਲੀਡਰ, because ਉਹਨਾਂ 'ਚ ਸਾਰੀਆਂ ਕੁਆਲਿਟੀਜ਼ ਨੇ। ਹੀ is very intelligent ਔਰ ਉਹਨਾਂ ਨੂੰ ਸਾਰਾ ਸ- ਉਹਨਾਂ ਨੇ ਇੰਨੀ ਅੱਛੀ ਸਰਕਾਰ ਚਲਾਈ ਹੈ, ਉਹਨਾਂ ਨੂੰ ਸਭ ਪਤਾ। ਜਿਵੇਂ ਇੱਕ ਮਾਂ ਦਾ ਬਦਲ ਨਹੀਂ, ਮੈਂ ਤਾਂ ਕਹਿੰਦੀ, ਕਿਉਂਕਿ ਮਾਂ ਐਸਾ ਕੋਈ ਕੰਮ ਨਹੀਂ ਕਰਦੀ ਕਿ ਮਾਫੀ ਮੰਗਣ ਜਾਂ ਮੰਗਵਾਉਣ ਦੀ ਲੋੜ ਪਵੇ। ਜਿਵੇਂ ਮਾਂ ਦਾ ਕੋਈ ਬਦਲ ਨਹੀਂ, ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਵੀ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਦਾ ਕੋਈ ਬਦਲ ਹੈ ਨਹੀਂ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਹੈ ਉਹਨਾਂ ਦਾ ਸਾਥ ਦੇਣਾ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ ਸਾਡੇ ਕੋਲੇ ਕਿ ਡਾਕਟਰ ਮਨਮੋਹਨ ਸਿੰਘ ਜੀ ਦਾ ਵੀ ਸਾਡੇ ਪੰਜਾਬੀਆਂ ਕੋਲ ਕੋਈ ਬਦਲ ਨਹੀਂ। ਸੋ ਸਾਡੀ ਇਹ ਸਾਰਿਆਂ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਸਾਰੇ ਰਲ ਕੇ ਇਹਨਾਂ ਦੇ ਹੱਥ ਮਜ਼ਬੂਤ ਕਰੀਏ ਔਰ ਇੱਕ ਬਹੁਤ ਅੱਛੀ ਸਰਕਾਰ, ਔਰ ਇਹ ਤਾਂ ਆ ਹੀ ਜਾਣੀ ਹੈ ਜੀ, ਪੰਜਾਬੀਆਂ ਨੇ ਹੰਡਰਡ ਪਰਸੈਂਟ ਸਰਕਾਰ ਬਣਾਉਣੀ ਹੈ ਕਾਂਗਰਸ। ਸੋ ਜਿਹੜਾ ਮੇਰੇ ਹਿਸਾਬ ਨਾਲ ਜਿਹੜਾ ਇੱਕ ਲੀਡਰ ਹੈ ਉਹ ਹਰਮਨ ਪਿਆਰਾ ਹੋਣਾ ਚਾਹੀਦਾ। ਅਤੇ ਇਹ ਜਿਹੜੇ ਹੁਣ ਲੀਡਰਾਂ ਦੀ ਆਪਾਂ ਗੱਲ ਕਰ ਰਹੇ ਜਿਹਨਾਂ ਦੀ ਲੜਾਈ ਹੈ, ਮੇਰੇ ਹਿਸਾਬ ਨਾਲ ਇੱਕ ਤਾਂ ਹੁੰਦਾ ਨਾ ਵੀ ਗੁੱਸਾ, ਇਹ ਤਾਂ ਨਫ਼ਰਤ ਆਈ ਹੋਈ ਆ ਲੋਕਾਂ ਦੇ ਮਨ 'ਚ, ਕਿਉਂਕਿ ਪਰਚਿਆਂ ਦੀ ਸਿਆਸਤ, ਮੈਂ ਤਾਂ ਜਿੱਥੇ ਵੀ ਜਾਂਦੀ ਹਾਂ ਹਰ ਪਿੰਡ 'ਚ ਪੰਜਾਹ ਪੰਜਾਹ ਪਰਚੇ ਨੇ ਜੀ। ਔਰ ਈਵਨ ਅਸੀਂ ਧੀਆਂ ਘਰ ਦੀ ਇੱਜ਼ਤ ਹੁੰਦੀ ਹੈ, ਧੀਆਂ 'ਤੇ ਵੀ ਪਰਚੇ ਨੇ। ਸੋ ਮੈਨੂੰ ਤਾਂ ਇਹ ਸਮਝ ਨਹੀਂ ਆਈ ਕਿ ਇਸ ਤਰ੍ਹਾਂ ਦੀ ਕੋਈ ਸਿਆਸਤ ਅਤੇ ਲੋਕਾਂ 'ਚ ਬਹੁਤ ਨਫ਼ਰਤ ਹੈ। ਇੱਕ ਹੁੰਦਾ ਗੁੱਸਾ ਵੀ ਚਲੋ ਬੰਦਾ ਕਹਿੰਦਾ ਠੰਡਾ ਹੋ ਗਿਆ, ਵੀ ਨਫ਼ਰਤ ਨੂੰ ਕਿਵੇਂ ਖਤਮ ਕਰਾਂਗੇ।
ਦੇਖੋ, ਗੱਲ ਇਹ ਆ, ਮੈਂ ਇਕੱਲੀ ਸਾਹਨੇਵਾਲ ਦੀ ਗੱਲ ਨਹੀਂ ਕਰਦਾ। ਜੇ ਆਪਾਂ ਪੰਜਾਬ ਲੈਵਲ ਤੇ ਕਹੀਏ, ਜੋ ਅੱਜ ਰਾਜ ਕਰ ਰਹੀ ਪਾਰਟੀ ਆ, ਤੁਸੀਂ ਦੇਖ ਹੀ ਰਹੇ ਹੋ ਵੀ ਉਹਨਾਂ ਨਾਲ ਕੀ ਹਸਰ ਉਹਨਾਂ ਲੋਕਾਂ ਨਾਲ ਹੋ ਰਿਹਾ। ਬਾਕੀ ਸਾਹਨੇਵਾਲ ਦੀ ਗੱਲ ਨਹੀਂ ਵੀ ਲੋਕਾਂ ਦੇ ਵਿੱਚ ਇੱਕ ਰੌ ਬਣ ਜਾਣਾ। ਜਿੱਦਣ ਅਠਾਰਾਂ ਤਰੀਕ ਤੱਕ ਸਾਡੇ ਚਲੋ ਕਾਗਜ਼ ਕੂਗਜ਼ ਸਾਰੇ ਭਰੇ ਗਏ, ਇੱਥੇ ਤੁਸੀਂ ਦੇਖ ਲਿਓ, ਮਤਲਬ ਇਹਨਾਂ ਜਿਹੜਾ ਅਕਾਲੀ ਪਾਰਟੀ ਦੀ ਗੱਲ ਆ, ਇਹਨਾਂ ਨੂੰ ਤਾਂ ਮੇਰੇ ਖਿਆਲ ਦੇ ਵਿੱਚ ਇੱਥੋਂ ਇਸ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ। ਜਿਹੜਾ ਮੈਨੂੰ ਲੱਗਦਾ ਮਾੜਾ ਮੋਟਾ ਮੁਕਾਬਲਾ ਉਹ ਸ਼ਾਇਦ ਆਪ ਵਾਲੇ ਦਾ ਸਾਡਾ ਹੋ ਜਾਵੇ ਮੁਕਾਬਲਾ। ਮੈਨੂੰ ਲੱਗਦਾ ਮੁਕਾਬਲਾ ਤਾਂ ਇਹਨਾਂ ਦੋਨਾਂ ਦਾ ਵੀ ਇਹਨਾਂ ਚੋਂ ਕੌਣ ਵੋਟਾਂ ਵੱਧ ਲੈਂਦਾ, ਲੇਕਿਨ ਸਾਡੀ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਬੀਬੀ ਸਤਵਿੰਦਰ ਬਿੱਟੀ ਆ। ਗੱਲ ਇਹ ਆ, ਮੈਂ ਹੁਣ ਮੁਆਫ ਕਰਦਾ, ਇੱਕੋ ਹੀ ਗੱਲ ਤੇ ਮੈਂ ਆਉਣਾ। ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਜਿੰਨਾ ਵੀ ਰਾਜ ਕੀਤਾ ਧਰਮ ਦੇ ਨਾਂ ਤੇ ਰਾਜ ਕੀਤਾ। ਆਪਣੇ ਆਪ ਨੂੰ ਇਹਨਾਂ ਨੇ ਸਿੱਖਾਂ ਦਾ, ਜੱਟਾਂ ਦਾ ਕਸਟੋਡੀਅਨ ਕਹਾਇਆ। ਅੱਜ ਤੁਸੀਂ ਦੇਖ ਲਓ ਜਿੰਨਾ ਸਭ ਤੋਂ ਬੁਰਾ ਹਾਲ ਆਪਣੇ ਤੁਸੀਂ ਭੈਣੀ ਸਾਹਿਬ ਨੂੰ ਲੈ ਲਓ, ਮਾਤਾ ਚੰਦ ਕੌਰ ਤੇ ਜਿਹੜਾ ਹਮਲਾ ਦੇਖੋ, ਔਰਤ ਅੱਸੀ ਸਾਲ ਉਮਰ ਔਰ ਸਵਰਗਵਾਸੀ ਸਤਿਗੁਰੂ ਸਾਹਿਬ ਦੀ ਧਰਮ ਪਤਨੀ ਮੌਜੂਦਾ ਦੀ ਮੁਖੀ, ਯਾਰ ਉਹਦਾ ਚਿੱਟੇ ਦਿਨ ਦਿਹਾੜੇ ਮਤਲਬ ਕਤਲ ਕਰਤਾ, ਅੱਜ ਤੱਕ ਪਤਾ ਲੱਗਿਆ ਕਦੇ ਜੀ ਸੀ ਬੀ ਆਈ ਨੂੰ ਦੇਤੀ, ਕਦੇ ਜੀ ਨਹੀਂ ਦਿੱਤੀ। ਉਸ ਤੋਂ ਬਾਅਦ ਤੁਸੀਂ ਲਾ ਲਓ ਸੰਤ ਢੱਕੀ ਵਾਲੇ ਦੀ ਮਤਲਬ ਬਾਬਾ ਭੁਪਿੰਦਰ ਸਿੰਘ ਦੀ ਗੱਲ ਕੀਤੀ ਸੀ। ਜਿਹੜੇ ਇਹੋ ਜਿਹੇ ਕਤਲ ਨੇ ਜਿੰਨਾ ਸਿੱਖੀ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਲੋਕਾਂ ਦਾ ਜਿਹੜੀ ਇਹਨਾਂ ਦੀ ਵੋਟ ਬੈਂਕ ਸੀ, ਖਾਸ ਕਰ ਮਤਲਬ ਸਿੱਖ ਵੀ ਸਾਡੀ ਸਿੱਖਾਂ ਦੀ ਪਾਰਟੀ ਅਕਾਲੀ, ਉਹਨਾਂ ਲੋਕਾਂ ਦਾ ਵਿਸ਼ਵਾਸ ਇਹਨਾਂ ਤੋਂ ਉੱਠ ਚੁੱਕਿਆ। ਜਿਹੜੀ ਪੰਜਾਬ ਦੀ ਕਿਸਾਨੀ ਆ, ਜੋ ਅੱਜ ਪੰਜਾਬ ਦੀ ਕਿਸਾਨੀ ਦਾ ਮਤਲਬ ਬੁਰਾ ਹਾਲ ਹੋਇਆ, ਉਹਨਾਂ ਨੂੰ ਇੱਕੋ ਇੱਕ ਜੇ ਆਸ ਆ ਉਹ ਆਪਣੇ ਕੈਪਟਨ ਅਮਰਿੰਦਰ ਸਿੰਘ ਦਾ। ਲੋਕ ਉਹਦੇ ਕਰਕੇ ਮੈਂ ਤਾਂ ਕਹਿਣਾ ਵੀ ਚਾਹੇ ਲੱਖ ਵਾਰ ਜਿੱਤ ਚੁੱਕੇ ਨੇ, ਲੋਕਾਂ ਦਾ ਵਹਾਅ ਇਹੋ ਜਿਹਾ ਬਣਦਾ ਜਾਂਦਾ। ਇਹਨਾਂ ਲੋਕਾਂ ਨੂੰ ਮੇਰੇ ਖਿਆਲ ਦੇ ਵਿੱਚ ਤੁਸੀਂ ਆ ਇੱਕ ਹੋਰ ਲਿਖ ਲਓ, ਵੋਟਾਂ ਮੰਗਣ ਦਾ ਕੀ, ਅਠਾਰਾਂ ਤਰੀਕ ਤੋਂ ਬਾਅਦ ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ।